ਵੀਰ ਜੀ, ਇਹ ਤਾਂ ਹੋ ਗਈ ਤੁਹਾਡੇ ਐਕਸਪੀਰੀਅੰਸ ਦੀ ਗੱਲ।
ਹਾਂ।
ਹੁਣ ਤੁਸੀਂ ਦੱਸੋ ਵੀ ਇੱਥੇ ਜਾਣ ਲਈ ਕੀ ਕੀ ਚੀਜ਼ ਦੀ ਆਪਾਂ ਨੂੰ ਲੋੜ ਆ, ਕਿੰਨਾ ਕੁ ਖਰਚਾ ਆਉਂਦਾ ਵਾ, ਕੰਪਨੀ ਥਰੂ ਜਾਣ ਦਾ ਫਾਇਦਾ ਵਾ ਜਾਂ ਕਿੱਦਾਂ?
ਹਾਂਜੀ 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 ਹਾਂਜੀ।
ਤੁਸੀਂ ਹੁਣ ਜਾ ਕੇ ਆਏ ਆ, ਤੁਹਾਨੂੰ ਸਭ ਪਤਾ ਹੀ ਆ।
ਵੀਰੇ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਕੰਟਰੀਆਂ ਦੇ ਵਿੱਚ ਲਈ ਜਾਣ ਲਈ ਸਭ ਤੋਂ ਵਧੀਆ ਪਹਿਲਾ ਪ੍ਰੂਫ ਹੁੰਦਾ ਆਪਣਾ ਪਾਸਪੋਰਟ, ਠੀਕ ਆ।
ਹਾਂਜੀ।
ਇਹ ਸਭ ਦਾ ਬਣਿਆ ਹੋਣਾ ਚਾਹੀਦਾ। ਪੜ੍ਹਾਈ ਜਿਹੜੀ ਮਰਜ਼ੀ ਹੋਵੇ, ਬੰਦਾ 8ਵੀਂ ਤੱਕ ਪੜ੍ਹਿਆ, 10ਵੀਂ ਤੱਕ ਪੜ੍ਹਿਆ ਵਾ, ਉਹਦਾ ਕੋਈ ਚੱਕਰ ਨਹੀਂ, ਪਾਸਪੋਰਟ। ਅਤੇ ਦੂਜੀ ਗੱਲ, ਇੱਥੇ ਇੰਡੀਆ ਦਾ ਹੈਵੀ ਲਾਇਸੈਂਸ ਚਾਹੀਦਾ ਇਹ ਚੀਜ਼ ਦੇ ਲਈ, ਠੀਕ ਆ ਜੀ।
ਠੀਕ।
ਅਤੇ ਸਭ ਤੋਂ ਪਹਿਲਾਂ ਉੱਥੇ ਜਾਣਾ ਚਾਹੀਦਾ ਕੰਪਨੀ ਦੇ ਵਿੱਚ।
ਠੀਕ।
ਕੰਪਨੀ ਦੇ ਵਿੱਚ ਆਪਣੇ ਕੋਲ ਇੰਟਰਵਿਊਆਂ ਆਉਂਦੀਆਂ ਨੇ, ਠੀਕ ਹੈ ਜੀ।
ਹਾਂਜੀ।
ਉਹਨਾਂ ਦੀ ਆਪਣੇ ਕੋਲ ਸਾਰੀ ਜਾਣਕਾਰੀ ਹੁੰਦੀ ਹੈ। ਕਦੇ ਇੰਟਰਵਿਊ ਇੱਥੇ ਆਪਣੇ ਚੰਡੀਗੜ੍ਹ ਹੁੰਦੀਆਂ ਨੇ, ਠੀਕ ਹੈ ਜੀ।
ਹਾਂਜੀ।
ਉੱਥੇ ਟਰਾਈ ਲਈ ਜਾਂਦੀ ਆ ਆਪਣੇ ਇੱਧਰਲੇ ਟਰੱਕਾਂ 'ਤੇ, ਠੀਕ ਹੈ ਜੀ।
ਹਾਂਜੀ।
ਉੱਥੇ ਟਰਾਈ ਲੈਂਦੇ ਆ, ਕੰਪਨੀਆਂ ਆਉਂਦੀਆਂ ਨੇ ਉੱਥੇ, ਉਹ ਪਹਿਲਾਂ ਚੈੱਕ ਕਰਦੇ ਤੁਹਾਡੇ ਕੋਲ ਇੱਥੋਂ ਦਾ ਲਾਇਸੈਂਸ ਹੈਗਾ ਕਿ ਨਹੀਂ ਹੈਗਾ ਟਰੱਕ ਦਾ, ਠੀਕ ਹੈ ਜੀ।
ਹਾਂਜੀ।
ਅਤੇ ਉਹ ਫਿਰ ਚੈੱਕ ਕਰਕੇ ਤੁਹਾਨੂੰ ਉਹ ਟਰਾਈ ਲੈਂਦੇ ਆ। ਟਰਾਈ ਲੈ ਕੇ ਉੱਥੇ ਫਿਰ ਉਹ ਤੁਹਾਡਾ ਕੰਪਨੀ ਜਿਹੜੀ ਆਉਂਦੀ ਆ, ਉਹ ਸਾਰਾ ਤੁਹਾਡਾ ਐਗਰੀਮੈਂਟ ਦੱਸ ਦਿੰਦੀ ਆ ਤੁਹਾਨੂੰ ਵੀ ਕਿੰਨੇ ਤੁਹਾਨੂੰ ਪੈਸੇ ਮਿਲਣਗੇ, ਠੀਕ ਹੈ ਜੀ, ਕਿੰਨੀ ਤੁਹਾਡੀ ਰੋਟੀ ਦਾ ਖਰਚਾ ਹੋਊਗਾ, ਰਹਿਣ ਦਾ, ਰੂਹਣ ਦਾ, ਖਾਣ ਦਾ, ਠੀਕ ਹੈ ਜੀ।
ਹਾਂਜੀ।
ਉਹ ਕੰਪਨੀ ਦਾ ਖਰਚਾ ਹੁੰਦਾ ਸਾਰਾ।
ਹਾਂ, ਇਹੀ ਮੈਂ ਪੁੱਛਣਾ ਸੀਗਾ ਵੀ ਖਰਚਾ ਆਪਣਾ ਤਾਂ ਨਹੀਂ?
ਹਾਂਜੀ, ਉਹ ਕੰਪਨੀ ਹੀ ਦਿੰਦੀ ਆ ਸਾਰਾ ਕੁਛ। ਅਤੇ ਕੰਪਨੀ ਦੇ ਵਿੱਚ ਜਾਣ 'ਚ ਸਾਰਿਆਂ ਨਾਲੋਂ ਵੱਧ ਫਾਇਦਾ ਵਾ, ਠੀਕ ਆ ਜੀ।
ਠੀਕ ਹੈ। ਠੀਕ ਹੈ।
ਕਿਉਂਕਿ ਕੰਪਨੀ ਦੇ ਵਿੱਚ ਐਂ ਹੁੰਦਾ ਵਾ, ਕੋਈ ਵੀ ਬੰਦੇ ਨੂੰ ਰਹਿਣ ਦਾ ਟੈਨਸ਼ਨ ਨਹੀਂ ਹੁੰਦੀ, ਖਾਣ ਦੀ ਟੈਨਸ਼ਨ ਨਹੀਂ ਹੁੰਦੀ।
ਹੂੰ।
ਜਿੰਨਾ ਚਿਰ ਤੁਹਾਡਾ ਲਾਇਸੈਂਸ ਨਹੀਂ ਬਣਦਾ, ਤੁਸੀਂ ਉੱਥੇ ਕੰਪਨੀ ਦੇ ਕੋਲ ਰਹਿੰਦੇ ਹੋ, ਕੰਪਨੀ ਤੁਹਾਨੂੰ ਅੱਧੀ ਤਨਖਾਹ ਦਿੰਦੀ ਹੈ, ਠੀਕ ਆ ਜੀ।
ਠੀਕ ਹੈ।
ਅਤੇ ਦੂਜੀ ਗੱਲ, ਕੰਪਨੀ ਤੁਹਾਨੂੰ 90 ਦਿਨ ਦਾ ਵੀਜ਼ਾ ਦਿੰਦੀ ਆ, ਠੀਕ ਆ ਜੀ।
ਠੀਕ ਹੈ।
90 ਦਿਨ ਦਾ ਪਹਿਲਾਂ ਵਿਜ਼ਿਟ ਵੀਜ਼ਾ ਹੁੰਦਾ ਵਾ, ਉਹਦੇ ਵਿੱਚ ਤੁਸੀਂ ਜਾ ਕੇ ਜਦੋਂ ਤੁਸੀਂ ਉੱਥੇ ਪਹੁੰਚ ਜਾਂਦੇ ਹੋ, ਫਿਰ ਜਦੋਂ ਪਹਿਲਾਂ ਇੱਥੇ ਟਰਾਈ ਹੋ ਗਈ, ਟਰਾਈ ਹੋ ਗਈ ਤਾਂ ਤੁਹਾਨੂੰ ਉਹ ਮੈਡੀਕਲ ਵਾਸਤੇ ਭੇਜਦੇ ਆ ਅਤੇ ਮੈਡੀਕਲ ਇੱਥੋਂ ਫਿੱਟ ਹੋ ਜਾਂਦਾ ਵਾ, ਠੀਕ ਹੈ ਜੀ।
ਹਾਂਜੀ। ਠੀਕ ਹੈ। ਠੀਕ ਹੈ।
ਅਲੱਗ ਅਲੱਗ ਕੰਟਰੀਆਂ ਦੇ ਅਲੱਗ ਅਲੱਗ ਤਰੀਕੇ ਆ ਮੈਡੀਕਲ ਦੇ, ਠੀਕ ਹੈ ਜੀ।
ਠੀਕ।
ਅਤੇ ਉਹ ਮੈਡੀਕਲ ਕਲੀਅਰ ਹੋ ਕੇ ਫਿਰ ਤੁਹਾਡਾ ਉੱਧਰੋਂ ਵੀਜ਼ਾ ਲੱਗ ਕੇ ਆਉਂਦਾ ਵਾ, ਵੀਜ਼ਾ ਲੱਗ ਕੇ ਆਉਂਦਾ 90 ਦਿਨ ਦਾ, ਠੀਕ ਹੈ ਜੀ।
ਹੂੰ। ਠੀਕ ਹੈ।
ਕਈ ਬੰਦੇ ਕਹਿ ਦਿੰਦੇ ਆ ਵੀ ਅਸੀਂ ਉੱਥੇ ਜਾ ਕੇ ਵਿਹਲੇ ਬੈਠੇ ਆ, ਸਾਨੂੰ ਕੰਮ ਨਹੀਂ ਮਿਲਦਾ, ਕਿਉਂਕਿ ਬਾਈ ਜੀ 3 ਮਹੀਨੇ ਪਹਿਲਾਂ ਤੁਹਾਨੂੰ ਵਿਹਲੇ ਹੀ ਬਹਿਣਾ ਪੈਣਾ।
ਠੀਕ।
ਕਿਉਂ? ਕਿਉਂਕਿ ਤੁਹਾਡੇ ਕੋਲ ਲਾਇਸੈਂਸ ਨਹੀਂ ਹੈਗਾ।
ਹਾਂਜੀ।
ਸਭ ਤੋਂ ਪਹਿਲਾਂ ਤੁਸੀਂ ਉੱਥੇ ਜਾ ਕੇ ਕੰਪਨੀ ਦੇ ਵਿੱਚ ਤੁਸੀਂ ਉੱਥੇ ਬੈਠੋਗੇ, ਫਿਰ ਤੁਹਾਡਾ ਉੱਥੇ ਪਹਿਲੀ ਚੀਜ਼ ਆ ਵੀ ਤੁਹਾਡੀ ID ਬਣੂਗੀ ਉੱਥੇ, ਤੁਹਾਡਾ ਵਰਕ ਪਰਮਿਟ ਲੱਗੂਗਾ ਉੱਥੇ ਜਾ ਕੇ, ਠੀਕ ਹੈ ਜੀ।
ਠੀਕ। ਠੀਕ ਹੈ।
ਤੁਹਾਡਾ ਵਰਕ ਪਰਮਿਟ ਲੱਗੂਗਾ ਅਤੇ ਉਦੋਂ ਬਾਅਦ ਤੁਹਾਨੂੰ ਉਹ ਆਪਣੇ ਬੰਦਿਆਂ ਦੇ ਨਾਲ, ਜਿਵੇਂ ਪੁਰਾਣੇ ਡਰਾਈਵਰ ਹੁੰਦੇ ਆ, ਉਹਨਾਂ ਨਾਲ ਉਹ ਭੇਜਣ।
ਹਾਂਜੀ।